ਲਾਈ ਮਰ ਸੱਜਣੋ, ਇੱਕ ਵੀਡੀਓ ਕਵਰ ਕੀਤੀ ਸੀ ਆਪਾਂ ਕਲਾਸ ਜੱਗੇ ਕੋਲੇ ਚਾਰ ਐਨੀਮਲ ਵਿਕਰੀ ਵਾਲੇ ਆ ਸੱਜਣੋ। ਆ ਇਹਦੀ ਘਰ ਦੀ ਮੈਂਹ ਆ, ਬੂਰੀ ਸੂਈ ਵੀ, ਪਿਛਲਾ ਸੂਆ ਘਰੇ ਹੀ ਵੀਰ ਨੇ ਚੋਈ ਆ। ਉਹ ਸਾਹਮਣੇ ਕੱਟੀ ਨਜ਼ਰ ਆਉਂਦੀ ਹੋਣੀ ਮਗਰਲੇ ਸੂਏ ਦੀ। ਤੇ ਐਤਕੀ ਕੱਟੇ ਨੂੰ ਜਨਮ ਦਿੱਤਾ ਇਹਨੇ ਬਾਦਲ ਬੁੱਲ ਦਾ, ਓਕੇ ਰਿਪੋਰਟ ਨੀਲੀ ਰਾਵੀ ਦਾ। ਇੱਕ ਆ ਗਈ ਇਹਨਾਂ ਕੋਲੇ ਲਬਖਸ਼ ਦੀ ਆ ਨਾ ਇਹ,
ਹਾਂਜੀ
ਕਲਬਖਸ਼ ਦੀ।
ਅਲਬਖਸ਼ ਦੀ ਝੋਟੀ ਆ, ਮਗਰ ਇਹਦੇ ਕੱਟੀ ਆ।
ਦੂਜਾ ਸੂਆ, ਪੰਦਰਾਂ ਲੀਟਰ ਦੁੱਧ ਜਿਹੜਾ ਮਰਜ਼ੀ ਚੋ ਕੇ ਲੈ ਜਾਈਏ ਆਪਣੇ ਤੋਂ।
ਓਕੇ, ਦੂਜਾ ਸੂਆ, ਦੁੱਧ ਪੰਦਰਾਂ ਤਿਆਰ ਮਿਲ ਜੂਗਾ, ਬਾਰਾਂ ਦਿਨਾਂ ਦੀ ਸੂਈ।
ਬਾਰਾਂ ਦਿਨਾਂ ਦੀ ਸੂਈ ਹੈ ਜੀ,
ਤੇ ਆਹ ਤਾਂ ਰਾਤ ਦੀ ਸੂਈ
ਸੁਬਾ ਸੂਈ ਹੈ ਜੀ।
ਸੁਬਾ ਸੂਈ ਆ।
ਮਗਰ ਕੱਟੀ ਆ ਅਰਜਨ ਕੁੰਗੜ ਦੀ।
ਸੁਬਾ, ਆਹ ਦੇਖੋ ਮਗਰ ਇਹਦੇ ਕੱਟੀ ਆ ਗਈ ਅਰਜਨ ਕੁੰਗੜ ਦੀ ਸੱਜਣੋ।
ਹਾਂਜੀ, ਤੀਜਾ ਸੂਆ।
ਦੂਜਾ ਤੀਜਾ ਸੂਆ ਜਿੱਥੇ ਮਰਜ਼ੀ ਖੇੜਾ ਲਿਓ। ਤੇ ਆਹ ਆ ਗਈ ਬੂਰੀ ਹਨਾ, ਮਗਰ ਇਹਦੇ ਕੱਟਾ,
ਹਾਂਜੀ, ਬੂਰੀ। ਨੌਂ ਲੀਟਰ ਦੁੱਧ ਤਿਆਰ, ਜਮਾ ਮਰਜ਼ੀ ਚੋਲੇ ਕੋਈ ਆਣ।
ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ ਉੜਦੀਆਂ ਵਾਲੇ ਮੁੱਲ।
ਓਕੇ ਓਕੇ, ਲੈ ਵੀ ਸੱਜਣੋ, ਧੰਨਵਾਦ ਸ਼ਾਰਟ ਵੀਡੀਓ ਵੇਖਣ ਲਈ, ਜਿਉਂਦੇ ਵਸਦੇ ਰਹੋ।